ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਵੀਰਾਂ ਤੇ ਭੈਣਾਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਬੱਚਿਆਂ ਨੂੰ ਬਹੁਤ ਬਹੁਤ ਪਿਆਰ। ਮੇਰਾ ਚੈਨਲ ਬੇਬੇ ਦੀ ਰਸੋਈ ਵਿੱਚ ਆਪ ਦਾ ਸਵਾਗਤ ਹੈ। ਅੱਜ ਬੇਬੇ ਦੀ ਰਸੋਈ ਦੇ ਵਿੱਚ ਬੜੇ ਹੀ ਆਸਾਨ ਤਰੀਕੇ ਦੇ ਨਾਲ ਬਣਨ ਵਾਲੇ ਆਪਾਂ ਬੂੰਦੀ ਦੇ Laddu ਬਣਾ ਕੇ ਤਿਆਰ ਕਰਦੇ ਹਾਂ, ਜਿਹਦੇ ਲਈ ਆਪਾਂ ਨੂੰ ਪਹਿਲਾਂ ਖੰਡ ਚਾਹੀਦੀ ਹੈਗੀ ਚਾਸ਼ਨੀ ਬਣਾਉਣ ਦੇ ਲਈ। ਸਭ ਤੋਂ ਪਹਿਲਾਂ ਆਪਾਂ ਗੈਸ ਔਨ ਕਰਾਂਗੇ। ਗੈਸ ਔਨ ਕਰਕੇ ਆਪਾਂ ਇਹਦੇ ਵਿੱਚ ਪਾਣੀ ਪਾਵਾਂਗੇ। ਪਾਣੀ ਪਾਉਣ ਤੋਂ ਬਾਅਦ ਵਿੱਚ ਆਪਾਂ ਜਿਹੜੀ ਇਹ ਵਾਲੀ ਕੌਲੀ ਆ, ਇਹ 1.5 ਕੌਲੀ ਪਾਣੀ ਦੀ ਪਹਿਲਾਂ ਹੀ ਕੌਲੀ ਦੇ ਵਿੱਚ ਪਾ ਕੇ ਰੱਖ ਲਈ ਸੀਗੀ, ਤੇ ਹੁਣ ਆਪਾਂ ਇਹ 1.5 ਕੌਲੀ ਖੰਡ ਦੀ ਪਾਉਣੀ ਇਹਦੇ ਵਿੱਚ। ਕੌਲੀ 1.5 ਕੌਲੀ ਆਪਾਂ ਖੰਡ ਦੀ ਪਾਤੀ। ਹੁਣ ਆਪਾਂ ਇਹ ਚਾਸ਼ਨੀ ਤਿਆਰ ਕਰਦੇ ਹਾਂ। ਆਪਾਂ ਚਾਸ਼ਨੀ ਨੂੰ ਹਿਲਾਈ ਚੱਲਾਂਗੇ ਜਿੰਨੇ ਚਿਰ ਖੰਡ ਨਹੀਂ ਮੈਲਟ ਹੁੰਦੀ ਗੀ। ਖੰਡ ਮੈਲਟ ਹੋਣੀ ਜ਼ਰੂਰੀ ਆ। ਆਪਾਂ ਇਹ ਇੱਕ ਤਾਰ ਦੀ ਚਾਸ਼ਨੀ ਨਹੀਂ ਬਣਾਉਣੀ ਗੀ, ਆਪਾਂ ਚਾਸ਼ਨੀ ਦੂਜੀ ਬਣਾਉਣੀ ਹੈਗੀ, ਚਿਪ ਚਿਪੀ ਕਰੀ, ਜਿਵੇਂ ਮੱਖਿਆਲ ਚਿਪ ਚਿਪ ਕਰਦਾ ਹੁੰਦਾ, ਉਸ ਤਰ੍ਹਾਂ ਚਾਸ਼ਨੀ ਬਣਾਉਣੀ ਹੈ। ਇਸ ਤਰ੍ਹਾਂ ਹੀ ਆਪਾਂ ਹਿਲਾਈ ਚੱਲਾਂਗੇ। ਇਹ ਬੜੀ ਆਸਾਨੀ ਦੇ ਨਾਲ Laddu ਬਣ ਕੇ ਤਿਆਰ ਹੁੰਦੇ ਨੇਗੇ। ਤੇ ਇਹਦੇ ਲਈ ਆਪਾਂ ਬੂੰਦੀ ਲੈਤੀ ਹੈਗੀ ਤੇ bondi wale laddu ਤਿਆਰ ਕਰਾਂਗੇ ਬਹੁਤ ਹੀ ਘੱਟ ਸਮੇਂ ਦੇ ਵਿੱਚ। ਤੇ ਦੇਖੋ ਆਪਣੀ ਮੈਲਟ ਹੋ ਚੁੱਕੀ ਹੈਗੀ, ਥੋੜ੍ਹੀ ਜਿਹੀ ਬਸ ਰਹਿ ਗਈ ਹੈਗੀ, ਤੇ ਆਪਾਂ ਇਹਨੂੰ ਵੀ ਮੈਲਟ ਕਰ ਲਈਏ ਖੰਡ ਨੂੰ ਚੰਗੀ ਤਰ੍ਹਾਂ। ਖੰਡ ਮੈਲਟ ਹੋ ਜਾਵੇ ਤੇ ਫਿਰ ਉਸ ਤੋਂ ਬਾਅਦ ਵਿੱਚ ਆਪਾਂ ਨੂੰ ਸਿਰਫ ਇਹਦੇ ਵਿੱਚ ਚਿਪ ਚਿਪਾਪਣ ਚਾਹੀਦਾ, ਤੇ ਆਪਾਂ ਇਹਦੀ ਕੋਈ ਤਾਰ ਨਹੀਂ ਬਣਾਉਣੀ, ਕੁਛ ਨਹੀਂ ਬਣਾਉਣਾ, ਸਿਰਫ ਇਕੱਲਾ ਚਿਪ ਚਿਪਾਪਣ ਚਾਹੀਦਾ। ਇਸੇ ਤਰ੍ਹਾਂ ਹੀ ਆਪਾਂ ਹਿਲਾਉਂਦੇ ਰਹਿਣਾ, ਫਿਰ ਹੀ ਆਪਾਂ ਨੂੰ ਇਹਦਾ ਪਤਾ ਲੱਗੂਗਾ ਵੀ ਬਣ ਗਈ। ਇਹਨੂੰ ਆਪਾਂ ਹਿਲਾਈ ਜਾਣਾ। ਇਹ ਬਹੁਤ ਆਸਾਨੀ ਦੇ ਨਾਲ Laddu ਤੁਸੀਂ ਘਰ ਦੇ ਵਿੱਚ ਤਿਆਰ ਕਰ ਸਕਦੇ ਹੋ। ਜਿਹੜੀ ਕਿਸੇ ਭੈਣ ਨੂੰ ਦੂਸਰੇ ਲੋਟ Laddu ਨਹੀਂ ਬਣਾਉਣੇ ਆਉਂਦੇ, ਬੂੰਦੀ ਨਹੀਂ ਬਣਾਉਣੀ ਆਉਂਦੀ, ਉਹ ਭੈਣ ਆਸਾਨੀ ਦੇ ਨਾਲ ਹੀ ਇਹ Laddu ਬਣਾ ਸਕਦੀ ਹੈ। ਆਪਾਂ ਤੁਹਾਨੂੰ ਜਿਵੇਂ ਜਿਵੇਂ ਤਿਉਹਾਰ ਨੇੜੇ ਆਉਂਦੇ ਆਉਂਦੇ ਨੇ, ਤਿਉਹਾਰਾਂ ਦੇ ਪ੍ਰੋਗਰਾਮ ਨੂੰ ਮੁੱਖ ਰੱਖਦੇ ਹੋਏ ਉਸੇ ਤਰ੍ਹਾਂ ਹੀ ਆਪਾਂ ਤੁਹਾਨੂੰ ਹਰ ਪ੍ਰਕਾਰ ਦੀ ਮਠਿਆਈ ਬਣਾ ਕੇ ਤੁਹਾਨੂੰ ਦੱਸਾਂਗੇ, ਤੇ ਜਿਹੜੇ ਤੁਸੀਂ ਵੀ ਤਿਉਹਾਰਾਂ ਦੇ ਵਿੱਚ ਬਣਾ ਸਕਦੇ ਹੋਗੇ ਘਰ ਦੇ ਵਿੱਚ, ਤੁਹਾਨੂੰ ਮੁੱਲ ਲੈਣ ਦੀ ਲੋੜ ਨਹੀਂ ਗੀ। ਤੇ ਤੁਹਾਨੂੰ ਪਤਾ ਹੀ ਹੈ ਵੀ ਜਦੋਂ ਤਿਉਹਾਰਾਂ ਦਾ ਸੀਜ਼ਨ ਨੇੜੇ ਆਉਂਦਾ, ਤਿਵੇਂ ਤਿਵੇਂ ਹੋਟਲਾਂ ਦੇ ਵਿੱਚ ਮਿਲਾਵਟਾਂ ਹੋਣ ਲੱਗ ਜਾਂਦੀਆਂ ਨੇ, ਤੇ ਬਹੁਤ ਨੇ ਸਰਕਾਰੀ ਮਹਿਕਮੇ ਵਾਲੇ ਜਿਹੜੇ ਫੜਦੇ ਵੀ ਨੇ, ਆਪਾਂ ਨੂੰ ਦਿਖਾਉਂਦੇ ਵੀ ਨੇਗੇ, ਤੇ ਫਿਰ ਵੀ ਆਪਾਂ ਨੂੰ ਮਜਬੂਰੀ ਬਸ ਜਾਣਾ ਪੈਂਦਾ, ਲੈ ਕੇ ਆਉਣਾ ਪੈਂਦਾ ਸਾਰਾ ਕੁਛ। ਤੇ ਇਸ ਲਈ ਆਪਾਂ ਅੱਜ ਤੋਂ ਸ਼ੁਰੂਆਤ ਕਰਤੀ ਤੇ ਬਣਾਇਆ ਕਰਾਂਗੇ ਆਪਾਂ। ਤੇ ਜਿਵੇਂ ਜਿਵੇਂ ਤੁਹਾਡਾ ਟਾਈਮ ਲੱਗਿਆ, ਤੁਸੀਂ ਬਣਾ ਕੇ ਘਰੇ ਰੱਖ ਸਕਦੇ ਹੋਗੇ। ਹਜੇ ਇਹ ਮਖਿਆਲ ਦੇ ਵਾਂਗੂ ਗਾੜ੍ਹੀ ਨਹੀਂ ਹੋਏਗੀ। ਆਪਾਂ ਥੋੜ੍ਹੇ ਜਿਹੇ ਜਿਵੇਂ ਆਪਣੇ ਮਖਿਆਲ ਨਹੀਂ ਲੱਗ ਜਾਂਦਾ ਹੱਥ ਨੂੰ, ਉਵੇਂ ਆਪਣਾ ਹੱਥ ਹੋ ਜਾਂਦਾ ਹੁੰਦਾ, ਆਪਾਂ ਇਹ ਉਸ ਤਰ੍ਹਾਂ ਕਰਨੀ ਆ। ਠੀਕ ਆ, ਤੇ ਇਹਦੇ ਵਿੱਚ ਆਪਾਂ ਥੋੜ੍ਹਾ ਜਿਹਾ Laddu ਵਾਲਾ ਰੰਗ ਪਾਵਾਂਗੇ, ਕਿਉਂਕਿ ਆਪਣੇ Laddu ਰੰਗ ਵਾਲੇ ਬਣਨ। ਨਾਲ ਆਪਾਂ ਇਹਦੇ ਇਲਾਇਚੀ ਪਾਊਡਰ ਵੀ ਪਾਵਾਂਗੇ। ਹਜੇ ਆਪਣੀ ਚਾਸ਼ਨੀ ਨਹੀਂ ਬਣੇਗੀ, ਓਨਾ ਚਿਰ ਆਪਾਂ ਇੰਤਜ਼ਾਰ ਕਰਾਂਗੇ। ਇਸ ਤਰ੍ਹਾਂ ਤੁਸੀਂ ਹਿਲਾਉਂਦੇ ਰਹਿਣਾ ਕਿਉਂਕਿ ਤੁਹਾਡੀ ਚਾਸ਼ਨੀ ਥੱਲੇ ਨਾ ਲੱਗੇ। ਦੇਖੋ ਜੀ, ਆਪਣੀ ਚਾਸ਼ਨੀ ਹੋ ਗਈ ਚਿਪਚਿਪੀ। ਦੇਖੋ, ਇਹ ਇਸ ਤਰ੍ਹਾਂ ਚਿਪਚਿਪੀ ਆਪਾਂ ਚਾਸ਼ਨੀ ਕਰਨੀ ਹੈਗੀ। ਦੇਖੋ, ਇੱਧਰ ਵੀ ਤੁਹਾਨੂੰ ਦਿਖਦੀ ਹੋਣੀ ਹੈਗੀ। ਦੇਖੋ, ਅੱਜ ਇਸ ਤਰ੍ਹਾਂ ਝੱਗ ਆਉਣ ਲੱਗ ਜੇ ਉੱਪਰ, ਇਹ ਮਤਲਬ ਚਾਸ਼ਨੀ ਬਣਨੀ ਸ਼ੁਰੂ ਹੋ ਗਈ, ਆਪਣੀ ਚਾਸ਼ਨੀ ਬਣਨ ਲੱਗ ਗਈ। ਤੇ ਹੁਣ ਇਹਨੇ ਗਾੜ੍ਹੀ ਗਾੜ੍ਹੀ ਹੁੰਦੀ ਜਾਣਾ। ਤੇ ਹੁਣ ਆਪਾਂ ਇਹਦੇ ਵਿੱਚ ਪਾ ਦਈਏ ਇਲਾਇਚੀ ਪਾਊਡਰ। ਅੱਧਾ ਚਮਚਾ ਆਪਾਂ ਇਲਾਇਚੀ ਪਾਊਡਰ ਦਾ ਪਾਵਾਂਗੇ ਵਿੱਚ। ਤੇ ਨਾਲ ਹੀ ਆਪਾਂ ਥੋੜ੍ਹਾ ਜਿਹਾ ਇੰਨਾ ਕੁ ਇਹ 'ਚ ਰੰਗ ਪੂਡ ਪਾਵਾਂਗੇ। ਜਿਹੜਾ ਕਿ ਆਪਣੀ ਚਾਸ਼ਨੀ, ਆਪਣੇ Laddu ਵਧੀਆ ਬਣ ਜਾਣ, ਲੱਡੂਆਂ ਨੂੰ ਕਲਰ ਵਧੀਆ ਆ ਜਾਏ ਆਪਣੇ। ਆਪਾਂ ਥੋੜ੍ਹਾ ਜਿਹਾ ਚਿਰ ਇਹਨੂੰ ਪਕਾ ਲਈਏ, ਕਿਉਂਕਿ ਆਪਣਾ ਲੱਡੂਆਂ ਦਾ ਕਲਰ ਚੰਗੀ ਤਰ੍ਹਾਂ ਪੱਕ ਜੂਗਾ। ਆਪਾਂ ਚਾਸ਼ਨੀ ਬਣ ਚੁੱਕੀ ਹੈਗੀ ਤੇ ਹੁਣ ਆਪਣਾ ਗੈਸ ਕਰਤਾ ਬੰਦ। ਤੇ ਹੁਣ ਆਪਾਂ ਇਹਦੇ ਵਿੱਚ ਅੱਧੀ ਕੌਲੀ ਆ ਸੀਗੀ ਤੇ ਬੂੰਦੀ ਦੀ, ਇਹ ਪਾ ਦਿੱਤੀ ਇਹਦੇ ਵਿੱਚ, ਤੇ ਦੋ ਕੌਲੀਆਂ ਮਿਣ ਕੇ ਮੈਂ ਇਹਦੇ ਵਿੱਚ ਪਾ ਲਈਆਂ ਸੀ ਕੌਲੀ ਦੇ। ਇਹ ਢਾਈ ਕੌਲੀਆਂ ਆਪਾਂ ਇਹਦੇ ਵਿੱਚ ਸਾਰੀਆਂ ਬੂੰਦੀ ਪਾ ਦੇਣੀਆਂ, ਕਿਉਂਕਿ ਇਹ ਆਪਾਂ 1.5 ਕੌਲੀ ਲੈਤੀ ਸੀ ਖੰਡ ਦੀ, 1.5 ਕੌਲੀ ਪਾਣੀ ਦੀ ਤੇ ਢਾਈ ਕੌਲੀਆਂ ਬੂੰਦੀ ਦੀਆਂ। ਤੇ ਤੁਸੀਂ ਇੱਕ ਬਰਤਨ ਮਿਣ ਲੈਣਾ ਗਾ, ਉਹਦੇ ਨਾਲ ਤੁਸੀਂ ਇਹ ਚੀਜ਼ ਬਣਾ ਸਕਦੇ ਹੋਗੇ। ਤੇ ਬਸ ਆਪਾਂ ਬੂੰਦੀ ਇਹਦੇ ਵਿੱਚ ਪਾਤੀ ਤੇ ਗੈਸ ਆਪਣਾ ਬੰਦ ਵਾ। ਤੇ ਇਹ ਬੂੰਦੀ ਚੰਗੀ ਤਰ੍ਹਾਂ ਹੁਣ ਇਹਦੇ ਵਿੱਚ ਇਹਨੂੰ ਚੰਗੀ ਤਰ੍ਹਾਂ ਬੂੰਦੀ ਪੀ ਜਾਊਗੀ ਚਾਸਨੀ ਨੂੰ ਆਪਣੀ ਨੂੰ, ਤੇ ਫਿਰ ਆਪਣੀ ਚਾਸਨੀ ਬਣ ਕੇ ਬਿਲਕੁਲ ਰੈਡੀ ਹੋਈ ਵੀ ਚਾਸਨੀ, ਤਾਂ ਫਿਰ ਆਪਣੇ Laddu ਤਿਆਰ ਹੋ ਜਾਣਗੇ। ਤੇ ਆ ਹੁਣ ਆਪਾਂ ਇਹਨੂੰ ਘੰਟੇ ਡੇਢ ਘੰਟੇ ਦੇ ਲਈ ਇਹਦੇ ਵਿੱਚ ਡੁਬੋ ਕੇ ਰੱਖਾਂਗੇ ਤੇ ਵਿੱਚ ਵਿੱਚ ਦੀ ਆਪਾਂ ਦੇਖਦੇ ਰਹਾਂਗੇ ਇਹਨੂੰ, ਤੇ ਨਾਲੇ ਤਾਂ ਇਹ ਚੰਗੀ ਤਰ੍ਹਾਂ ਫੁੱਲ ਜੂਗੀ ਤੇ ਨਾਲੇ ਇਹ ਚੰਗੀ ਤਰ੍ਹਾਂ ਵਿੱਚ ਮੈਸ਼ ਹੋ ਜੂਗੀ। ਤੇ ਇੱਥੇ ਹੀ ਆਪਾਂ ਇਹਦੇ ਵਿੱਚ ਪਾਉਣੇ ਹੈਗੇ ਮਗਜ, ਨਾਲ ਹੀ ਆਪਾਂ ਇਹਦੇ ਮਗਜ ਪਾ ਦਿੰਦੇ ਹੈਗੇ। ਤੇ ਨਾਲ ਹੀ ਆਪਣੇ ਜਿਸ ਤਰ੍ਹਾਂ ਇਹ ਚਾਸਨੀ ਦੇ ਵਿੱਚ ਆਪਣੀ ਬੂੰਦੀ ਮਿਕਸ ਹੋਊਗੀ, ਨਾਲ ਹੀ ਆਪਣੇ ਮਗਜ ਵਿੱਚ ਹੋ ਜਾਣਗੇ, ਕਿਉਂਕਿ ਮਗਜ ਆਪਾਂ ਜ਼ਰੂਰੀ ਆ ਇਸ ਲੱਡੂਆਂ ਦੇ ਵਿੱਚ ਆਪਾਂ ਮਗਜ ਜ਼ਰੂਰੀ ਪਾਉਣੇ ਹੁੰਦੇ ਹੈਗੇ। ਤੇ ਇਹਦੇ ਮਗਜ਼ਾਂ ਦਾ ਵੱਖਰਾ ਟੈਸਟ ਆਉਂਦਾ ਇਹਦੇ ਵਿੱਚ ਤੇ ਇਲਾਇਚੀ ਦਾ ਤਾਂ ਵੱਖਰਾ ਟੈਸਟ ਆਊਗਾ। ਤੇ Laddu ਝਟਪਟ ਬਣ ਕੇ ਤਿਆਰ ਹੋਣ ਵਾਲੇ ਨੇ, ਇਹ ਤੁਸੀਂ ਬੜੀ ਆਸਾਨੀ ਦੇ ਨਾਲ ਘਰ ਦੇ ਵਿੱਚ ਬਣਾ ਸਕਦੇ ਹੋ। ਤੇ ਹੁਣ ਆਪਾਂ ਇਹਨੂੰ ਢੱਕ ਕੇ ਰੱਖ ਦਾਂਗੇ ਤੇ ਵਿੱਚ ਵਿੱਚ ਦੀ ਆਪਾਂ ਇਹਨੂੰ ਦੇਖਦੇ ਰਹਾਂਗੇ। ਬਹੁਤ ਸੋਹਣੀ ਖੁਸ਼ਬੂ ਆਉਣ ਲੱਗੀ ਲੱਡੂਆਂ ਦੀ। ਚੰਗੀ ਤਰ੍ਹਾਂ ਆਪਾਂ ਸਾਰੀ ਚਾਸਨੀ ਦੇ ਵਿੱਚ ਇਸ ਤਰ੍ਹਾਂ ਕਰਕੇ Laddu ਪਾ ਦੇਣੇ ਨੇ ਤੇ ਆਪਣੀ ਚਾਸਨੀ ਚੰਗੀ ਤਰ੍ਹਾਂ ਇਹਨਾਂ ਨੂੰ ਫੈਲਾ ਦੇਵੇ ਬੂੰਦੀ ਨੂੰ, ਨਾਲੇ ਕੱਚਾਪਣ ਚੱਕਿਆ ਜਾਊਗਾ। ਆਪਾਂ ਹੁਣ ਇਹਨੂੰ ਢੱਕ ਕੇ ਰੱਖ ਦਿੰਦੇ ਹਾਂ। ਹਾਂਜੀ, ਆਪਾਂ ਹੁਣ ਇਹਨੂੰ ਦੇਖਦੇ ਹਾਂ ਖੋਲ੍ਹ ਕੇ। ਆਪਾਂ ਵਿੱਚ ਦੀ ਦੋ ਵਾਰੀ ਚੈੱਕ ਕਰ ਲਈ ਸੀਗੀ ਤੇ ਹੁਣ ਆਪਣੀ ਪੂਰੀ ਆਹ ਦੇਖੋ ਪੂਰੀ ਆਪਣੀ ਪਰਫੈਕਟ ਹੋ ਚੁੱਕੀ ਹੈਗੀ ਚਾਸਨੀ ਦੇ ਵਿੱਚ। ਤੇ ਦੇਖੋ ਇਹ ਜਮਾਂ ਠੰਡੀ ਹੋਣ ਲੱਗ ਗਈ। ਤੇ ਆਪਣੀ ਕੜਾਹੀ ਭੈਣੇ ਬਹੁਤ ਗਰਮ ਸੀਗੀ। ਜੇਕਰ ਤੁਹਾਡੀ ਕੜਾਹੀ ਜਾਂ ਚਾਸਨੀ ਥੋੜ੍ਹੀ ਜਿਹੀ ਠੰਡੀ ਹੋ ਗਈ ਤਾਂ ਤੁਸੀਂ ਇਹਨੂੰ ਗਰਮ ਦੇ ਵਿੱਚ ਹੀ ਪਾ ਕੇ ਤਾਂ 2 ਕੁ ਮਿੰਟ ਲਈ ਚਲਾ ਦੇਣੀ ਆ ਉੱਪਰ ਹੀ। ਤੇ ਕਿਉਂਕਿ ਆਪਣੀ ਤਾਂ ਜੇ ਤੁਸੀਂ ਜਦੀ ਚਾਸਨੀ ਬਣਨ ਸਾਰ ਪਾਉਣੇ ਹੋ ਫਿਰ ਤਾਂ ਠੀਕ ਵਾ, ਜੇਕਰ ਤੁਹਾਡੀ ਚਾਸਨੀ ਕਿਸੇ ਕਾਰਨ ਤੁਸੀਂ ਆਸੇ-ਪਾਸੇ ਹੋ ਗਏ, ਉਹ ਥੋੜ੍ਹੀ ਬਹੁਤੀ ਵੀ ਠੰਡੀ ਹੋ ਗਈ, ਤਾਂ ਤੁਸੀਂ ਭੈਣੇ ਇਹਨੂੰ ਗਰਮ ਕਰ ਲਿਓ ਤੇ ਚਾਸਨੀ ਨੂੰ ਤੇ ਵਿੱਚ ਹੀ ਪਾਏ ਤੋਂ ਹੀ ਭਾਵੇਂ ਗਰਮ ਕਰ ਲਿਓ ਤੇ ਫੇਰ ਹੀ ਭੈਣੇ ਇਹ ਫੁੱਲੂਗੀ। ਤੇ ਆਪਾਂ ਦੋ ਵਾਰੀ ਚੈੱਕ ਕਰ ਲਈ ਪਹਿਲਾਂ, ਤੇ ਜਦੋਂ ਆਪਾਂ ਪਹਿਲੀ ਵਾਰ ਚੈੱਕ ਕੀਤੀ ਉਦੋਂ ਆਪਾਂ ਸਿਰਫ ਚੈੱਕ ਕਰਕੇ ਰੱਖਤੀ ਉਸੇ ਤਰ੍ਹਾਂ ਹੀ ਢੱਕ ਕੇ। ਤੇ ਜਦੋਂ ਆਪਾਂ ਦੂਜੀ ਵਾਰ ਚੈੱਕ ਕੀਤੀ ਤਾਂ ਉਦੋਂ ਮੈਂ ਕੈਮਰਾ ਚਲਾਉਣਾ ਭੁੱਲ ਗਈ ਸੀ ਭੈਣੇ, ਤੇ ਇਸ ਗੱਲ ਦੀ ਮੈਂ ਮਾਫੀ ਮੰਗਦੀ ਹਾਂ।
ਤੇ ਉਦੋਂ ਆਪਾਂ ਇਹਦੇ ਵਿੱਚ ਇੱਕ ਚਮਚਾ ਦੇਸੀ ਘਿਓ ਦਾ ਪਾਇਆ ਗਾ, ਕਿਉਂਕਿ ਦੇਸੀ ਘਿਓ ਦੀ ਖੁਸ਼ਬੂ ਲੱਡੂਆਂ ਦੇ ਵਿੱਚੋਂ ਵੱਖਰੀ ਹੀ ਆਉਂਦੀ ਹੈਗੀ। ਤੇ ਜੇ ਤਾਂ ਤੁਹਾਡੇ ਕੋਲੇ ਪਿਘਲਿਆ ਹੋਇਆ ਦੇਸੀ ਘਿਓ ਆ, ਫਿਰ ਤਾਂ ਤੁਸੀਂ 2 ਚਮਚੇ ਪਾ ਦਿਓ। ਜੇ ਤੁਹਾਡੇ ਕੋਲੇ ਜੰਮਿਆ ਹੋਇਆ ਦੇਸੀ ਘਿਓ, ਫਿਰ ਤੁਸੀਂ ਇੱਕ ਹੀ ਚਮਚਾ ਹੀ ਪਾਉਣਾ। ਇੱਕ ਚਮਚੇ ਤੋਂ ਜ਼ਿਆਦਾ ਤੁਸੀਂ ਘਿਓ ਨਹੀਂ ਪਾਉਣਾ ਗਾ, ਕਿਉਂਕਿ ਫਿਰ ਇਹਦੇ 'ਚ ਘਿਓ ਜ਼ਿਆਦਾ ਹੋ ਜਾਊਗਾ। ਤੇ ਆ ਦੇਖੋ, ਹੁਣ ਆਪਣਾ ਪੂਰਾ ਪਰਫੈਕਟ ਆਗਾ। ਆਪਾਂ ਇੱਕ ਚਮਚਾ ਘਿਓ ਦਾ ਪਾਇਆ ਜੰਮੇ ਹੋਏ ਦਾ, ਤੇ ਉਹ ਆਪਾਂ ਵਿੱਚ ਪਾ ਕੇ ਹਿਲਾਤਾ ਸੀਗਾ ਇਹਦੇ, ਤੇ ਹਿਲਾਏ ਤੋਂ ਬਾਅਦ 'ਚ ਫਿਰ ਆਪਾਂ ਢੱਕ ਕੇ ਰੱਖਤੀ ਸੀਗੀ। ਤੇ ਆ ਹੁਣ ਆਪਾਂ ਤੀਜੀ ਵਾਰ ਖੋਲੀ ਹੈਗੀ, ਤੇ ਇਹ ਦੇਖੋ ਹੁਣ ਪੂਰੀ ਪਰਫੈਕਟ ਬਣ ਚੁੱਕੀ ਹੈਗੀ। ਮੈਂ ਤੁਹਾਨੂੰ ਇਹ ਦਿਖਾਉਣੀ ਆ ਤੁਹਾਨੂੰ ਚੱਕ ਕੇ, ਇਸ ਤਰ੍ਹਾਂ ਦੇਖੋ। ਤੇ ਜੇ ਆਪਾਂ ਇਸੇ ਤਰ੍ਹਾਂ ਹੀ ਬੂੰਦੀ ਆਈ ਦਿਖਾਉਣੀ ਹੈਗੀ, ਆਪਾਂ ਮਤਲਬ ਮੋਟੇ ਮੋਟੇ Laddu ਰੱਖਣੇ ਨੇਗੇ, ਤੇ ਫਿਰ ਆਪਾਂ ਇਸੇ ਤਰ੍ਹਾਂ ਹੀ ਵੱਟ ਸਕਦੇ ਆਂਗੇ। ਤੇ ਜੇਕਰ ਆਪਾਂ ਇਹਨਾਂ ਨੂੰ ਪੀਸਣਾ ਗਾ, ਜਿਵੇਂ ਆਪਾਂ ਵਿਆਹਾਂ ਦੇ ਵਿੱਚ ਪਕੌੜੀਆਂ ਪੀਸ ਕੇ ਥੋੜ੍ਹਾ ਜਿਹਾ ਹੱਥ ਦੇ ਨਾਲ ਘੁੱਟ ਕੇ ਤੇ ਉਸ ਤਰ੍ਹਾਂ ਬਣਾਉਣੇ ਆ, ਤਾਂ ਤੁਸੀਂ ਉਸ ਤਰ੍ਹਾਂ ਵੀ ਬਣਾ ਸਕਦੇ ਹੋ, ਇਹ ਤੁਹਾਡੀ ਮਰਜ਼ੀ ਆ। ਆ ਦੇਖੋ ਭੈਣੇ, ਜਿਹੜੀ ਬੂੰਦੀ ਆਪਣੀ ਐਂ ਭੁਰਨ ਲੱਗ ਗਈ, ਇਹਦਾ ਮਤਲਬ ਆਪਣੇ Laddu ਬਣ ਕੇ ਬਿਲਕੁਲ ਰੈਡੀ ਨੇਗੇ। ਤੇ ਇਸੇ ਤਰ੍ਹਾਂ ਹੀ ਭੈਣੇ, ਇਹ ਨਿੱਕੀਆਂ ਨਿੱਕੀਆਂ ਖੁਸ਼ੀਆਂ ਭੈਣੇ ਆਪਾਂ ਨੂੰ ਘਰ ਦੇ ਵਿੱਚੋਂ ਇਸੇ ਤਰ੍ਹਾਂ ਹੀ ਮਿਲ ਜਾਂਦੀਆਂ ਨੇਗੀਆਂ। ਤੇ ਆਹ ਦੇਖੋ ਵੀ ਤੁਹਾਨੂੰ ਪਤਾ ਲੱਗਦਾ ਹੋਊ ਆਪਣੀ ਮਤਲਬ ਇੰਨੀ ਕੁ ਠੰਡੀ ਇਹ ਹੋ ਚੁੱਕੀ ਆ ਹੁਣ, ਤੇ ਆਪਣੀ ਆਸੇ-ਪਾਸੇ ਜਿੰਨੀ ਵੀ ਲੱਗੀ ਹੋਈ ਸੀ ਚਾਸਨੀ, ਉਹ ਜੰਮਣੀ ਸ਼ੁਰੂ ਹੋ ਗਈ ਕੜਾਹੀ ਦੇ ਨਾਲ। ਤੇ ਹੁਣ ਆਪਾਂ ਇਹ ਖੁੱਲੇ ਬਰਤਨ ਦੇ ਵਿੱਚ ਕੱਢ ਲੈਂਦੇ ਆ, ਕਿਉਂਕਿ ਇਹਨੂੰ ਸਿਰਫ ਹੱਥ ਹੀ ਲੱਗਦਾ ਹੋਵੇ ਆਪਣਾ ਜਦੋਂ ਆਪਾਂ ਇਹ Laddu ਵੱਟਣੇ ਨੇ, ਜ਼ਿਆਦਾ ਗਰਮ ਨਾ ਹੋਵੇ। ਹੁਣ ਆਪਾਂ ਇੱਕ ਥਾਲ 'ਚ ਕੱਢ ਲੈਂਦੇ ਆਂਗੇ। ਥਾਲ 'ਚ ਕੱਢ ਕੇ ਇਹਨੂੰ ਥੋੜ੍ਹੀ ਜਿਹੀ ਹੋਰ ਆਪਾਂ ਠੰਡੀ ਕਰ ਲਈਏ, ਤੇ ਕਿਉਂਕਿ ਜੇ ਆਪਾਂ ਗਰਮ ਗਰਮ ਦੇ Laddu ਵੱਟਤੇ ਨਾ, ਫਿਰ Laddu ਆਕੜ ਜਾਣਗੇ ਆਪਣੇ। ਆਪਾਂ ਇਸੇ ਤਰ੍ਹਾਂ ਹੀ ਰੱਖਤੇ ਸੀ ਢੱਕ ਕੇ, ਦੋ ਵਾਰੀ ਆਪਾਂ ਵਿੱਚ ਦੀ ਦੇਖੀ ਆ, ਉਹ ਤੁਸੀਂ ਦੇਖਣਾ ਤੁਹਾਨੂੰ ਬਿਲਕੁਲ ਜ਼ਰੂਰੀ ਹੈਗਾ, ਕਿਉਂਕਿ ਜੇ ਤੁਸੀਂ ਨਾ ਦੇਖੀ ਤਾਂ ਆਪਣੇ ਇਹ ਚਾਸਨੀ ਥੱਲੇ ਵੀ ਲੱਗ ਸਕਦੀ ਹੈਗੀ। ਇਹ ਦੇਖਣੀ ਬਹੁਤ ਜ਼ਰੂਰੀ ਹੈ ਭੈਣੇ ਵਿੱਚ ਦੀ। ਢੱਕ ਕੇ ਰੱਖ ਦਿਓ ਤੇ ਉਸ ਤੋਂ ਬਾਅਦ ਵਿੱਚ ਇਹਨੂੰ ਦੇਖਦੇ ਰਹੋ। ਦੇਖ ਕੇ ਇਹਦੀ ਭਾਫ ਉਸੇ ਤਰ੍ਹਾਂ ਹੀ ਫਿਰ ਬੰਦ ਕਰਕੇ ਰੱਖ ਦਿਓ। ਸਿਰਫ ਥੱਲੇ ਇੱਕ ਜਾਂ ਦੋ ਵਾਰੀ ਉਹ ਹਿਲਾਉਣਾ ਥੱਲੋਂ, ਵੀ ਆਪਣੀ ਕੜਾਹੀ ਦੇ ਥੱਲੇ ਨਾ ਲੱਗ ਜੇ ਜਾ ਕੇ ਬੂੰਦੀ ਆਪਣੀ। ਤੇ ਆਪਣੀ ਤਾਂ ਵੈਸੇ ਬੂੰਦੀ ਬਿਲਕੁਲ ਠੰਡੀ ਹੋਈ ਹੋਈ ਪਈ ਹੈਗੀ, ਤੇ ਕੋਈ ਉਹ ਨਹੀਂ ਹੈਗਾ ਗਾ। ਤੇ ਕਿਉਂਕਿ ਆਪਣੀ ਤਾਂ ਹੁਣ 5-7 ਮਿੰਟ ਹੋ ਗਏ ਨਾ ਬੂੰਦੀ ਨੂੰ ਉਹਦੇ ਵਿੱਚ ਘੋਲ ਕੇ ਰੱਖੀ ਨੂੰ ਚਾਸਨੀ ਦੇ, ਤੇ ਆਪਣਾ ਤਾਂ ਹੱਥ ਲੱਗਦਾ ਵਧੀਆ ਆ, ਦੇਖੋ ਵਧੀਆ ਹੱਥ ਲੱਗਦਾ ਆਪਣਾ। ਤੇ ਥੋੜੀ ਜਿਹੀ ਹੋਰ ਆਪਾਂ ਇਹਨੂੰ ਠੰਡੀ ਕਰ ਲਈਏ, ਫਿਰ ਆਪਾਂ ਤਾਂ ਸ਼ਾਇਦ ਬੱਚਿਆਂ ਨੂੰ ਪੁੱਛਦੇ ਆ ਵੀ ਇਸ ਤਰ੍ਹਾਂ ਖਾਣਾ ਹੀ ਪਸੰਦ ਕਰਨਗੇ, ਤਾਂ ਬਿਲਕੁਲ ਮੈਸ਼ ਕਰਕੇ ਖਾਣਾ। ਦੇਖੋ ਜੀ, ਆਪਾਂ ਥੋੜੀ ਜਿਹੀ ਮੈਸ਼ ਕਰ ਦਿਆਂਗੇ, ਤੇ ਜ਼ਿਆਦਾ ਵੀ ਨਹੀਂ ਕਰਨੀ, ਥੋੜੀ ਜਿਹੀ ਕਰ ਦਿਆਂਗੇ। ਤੇ ਆਪਣਾ ਹੱਥ ਝੱਲਣ ਲੱਗ ਗਏ ਹੁਣ ਇਹ, ਤੇ ਆਪਾਂ ਥੋੜੀ ਜਿਹੀ ਮੈਸ਼ ਕਰ ਲੈਂਦੇ ਹੈਗੇ। ਥੋੜੀ ਜਿਹੀ ਮੈਸ਼ ਕਰਕੇ ਤੇ ਫਿਰ ਆਪਾਂ ਇਹਨਾਂ ਦੇ Laddu ਵੱਟ ਦਿਆਂਗੇ। ਬਿਲਕੁਲ ਜਿਹੇ ਜਿਹੇ ਆਪਣੇ ਵਿਆਹਾਂ 'ਚ Laddu ਹੁੰਦੇ ਨੇ, ਉਹੋ ਜਿਹੇ Laddu ਬਣ ਕੇ ਆਪਣੇ ਪਰਫੈਕਟ ਤਿਆਰ ਹੋ ਗਏ।
ਉਹ ਬੂੰਦੀ ਬਣਨੀ ਵੀ ਭੈਣੇ ਤੁਹਾਨੂੰ ਆਪਾਂ ਅਗਲੀ ਵੀਡੀਓ ਦੇ ਵਿੱਚ ਬੂੰਦੀ ਬਣਦੀ ਦਿਖਾਵਾਂਗੇ, ਤੇ ਕਿਉਂਕਿ ਫਿਰ ਆਪਾਂ ਬੂੰਦੀ ਘਰੇ ਬਣਾਵਾਂਗੇ। ਇਹ ਆਪਾਂ ਬੂੰਦੀ ਰੈਡੀਮੇਡ ਲੈ ਕੇ ਆਂਦੀ ਸੀਗੀ, ਤੇ ਮੈਂ ਕਿਹਾ ਕਈਆਂ ਭੈਣਾਂ ਤੋਂ ਬੂੰਦੀ ਨਹੀਂ ਬਣਦੀ, ਤੇ ਉਹ ਭੈਣਾਂ ਰੈਡੀਮੇਡ ਬੂੰਦੀ ਲਿਆ ਕੇ ਵੀ Laddu ਪਰਫੈਕਟ ਘਰ ਦੇ ਵਿੱਚ ਬਣਾ ਸਕਦੀਆਂ ਨੇ। ਦੇਖੋ Laddu ਆਪਣੇ ਬਿਲਕੁਲ ਵਿਆਹਾਂ ਵਰਗੇ ਬਣ ਕੇ ਰੈਡੀ ਨੇਗੇ। ਸਾਈਜ਼ ਤੁਸੀਂ ਆਪਦੀ ਮਰਜ਼ੀ ਦਾ ਜਿਹੜਾ ਮਰਜ਼ੀ ਰੱਖ ਸਕਦੇ ਹੋ, ਛੋਟਾ ਵੱਡਾ। ਤੇ ਭੈਣੇ ਵੀਡੀਓ ਮੇਰੀ ਸਾਰੀ ਦੇਖਿਓ, ਤੇ ਸਾਰੀ ਵੀਡੀਓ ਦੇਖ ਕੇ ਭੈਣੇ ਪਤਾ ਲੱਗਦਾ ਹੁੰਦਾ ਵੀ ਕਿੱਥੇ ਭੈਣ ਨੇ ਕੀ ਪਾਇਆ ਸੀ, ਕਿੱਥੇ ਕੀ ਪਾਇਆ ਸੀ, ਕਿਉਂਕਿ ਵੀਡੀਓ ਦੇ ਵਿੱਚ ਸਟੈਪ ਹੋ ਗਿਆ, ਵੀਡੀਓ ਦੇ ਵਿੱਚ ਨਹੀਂ ਉਹ ਚੀਜ਼ ਕਵਰ ਕੀਤੀ ਗਈ। ਮੈਂ ਇਕੱਲੀ ਹਾਂ ਘਰ ਦੇ ਵਿੱਚ, ਮੈਂ ਵੀਡੀਓ ਲਾਉਣੀ ਵੀ ਭੁੱਲ ਗਈ ਮੈਂ ਜਦੋਂ ਮੈਂ ਘਿਓ ਪਾਇਆ ਗਾ। ਤੇ ਤੁਸੀਂ ਭੈਣੇ ਇੱਕ ਚਮਚਾ ਘਿਓ ਦਾ ਦੇਸੀ ਦਾ ਜ਼ਰੂਰ ਪਾ ਲਿਓ, ਤੇ ਕਿਉਂਕਿ ਇੱਕ ਚਮਚੇ ਘਿਓ ਦੇ ਨਾਲ ਦੇਸੀ ਘਿਓ ਪਾਇਓ ਭੈਣੇ, ਉਹਦੇ ਨਾਲ ਖੁਸ਼ਬੂ ਵਧੀਆ ਆਉਂਦੀ ਹੈਗੀ। ਇੱਕ ਚਮਚਾ ਘਿਓ ਭੈਣੇ ਹਰ ਇੱਕ ਦੇ ਘਰੇ ਪਿਆ ਹੁੰਦਾ ਇੰਨਾ ਕੁ ਤਾਂ ਘਿਓ, ਤੇ ਇੱਕ ਚਮਚਾ ਘਿਓ ਦਾ ਤੁਸੀਂ ਜੰਮੇ ਹੋਏ ਦਾ, ਜੇ ਤੁਹਾਡਾ ਪਿਘਲਿਆ ਹੋਇਆ ਘਿਓ ਆ ਤਾਂ ਤੁਸੀਂ 2 ਚਮਚੇ ਪਾ ਲਿਓ। ਆਪਾਂ ਸਾਰੇ Laddu ਵੱਟ ਲਏ, ਤੇ ਤੁਸੀਂ ਭੈਣੇ ਇਸੇ ਤਰ੍ਹਾਂ ਹੀ ਜ਼ਰੂਰ ਘਰ ਦੇ ਵਿੱਚ ਬਣਾ ਕੇ ਦੇਖਿਓ ਤੇ ਮੈਨੂੰ ਜ਼ਰੂਰ ਦੱਸਿਓ ਵੀ ਭੈਣੇ ਅਸੀਂ Laddu ਬਣਾਏ ਸੀਗੇ, ਸਾਡੇ Laddu ਪਰਫੈਕਟ ਤੇਰੇ ਵਰਗੇ ਬਣੇ ਨੇਗੇ, ਤੇਰੇ ਲੱਡੂਆਂ ਵਰਗੇ ਬਣੇ ਨੇਗੇ। ਤੇ ਜ਼ਰੂਰ ਭੈਣੇ ਹਾਂ ਸਾਰੀ ਵੀਡੀਓ ਦੇਖਿਆ ਕਰੋ ਧੁਰ ਤੋਂ ਧੁਰ ਭੈਣੇ, ਫਿਰ ਪਤਾ ਲੱਗਦਾ ਹੁੰਦਾ ਵੀ ਕਿੱਥੇ ਕਿਹੜੀ ਚੀਜ਼ ਪਾਈ ਹੈ, ਕਿੱਥੇ ਕਿਹੜੀ ਚੀਜ਼ ਪਾਈ ਹੈਗੀ, ਤੇ ਫਿਰ ਭੈਣੇ ਪੂਰੇ ਪਰਫੈਕਟ ਚੀਜ਼ ਬਣੂਗੀ। ਤੁਸੀਂ ਇਹ ਚੀਜ਼ ਦਾ ਬਿਲਕੁਲ ਪੂਰਾ ਧਿਆਨ ਰੱਖਣਾ ਗਾ ਵੀ ਕਿਹੜੀ ਚੀਜ਼ ਆਪਾਂ ਕਿੰਨੀ ਪਾਉਣੀ, ਕਿਹੜੀ ਕਿੰਨੀ ਪਾਉਣੀ, ਬਿਲਕੁਲ ਪਰਫੈਕਟ ਮਿੱਠਾ ਪਾਊਗਾ ਉਹਦੇ ਵਿੱਚ, ਬਿਲਕੁਲ ਪਰਫੈਕਟ ਚੀਜ਼ ਬਣੂਗੀ ਆਪਣੀ। ਤੇ ਤੁਸੀਂ ਇਸੇ ਤਰ੍ਹਾਂ ਹੀ ਭੈਣੇ ਬਣਾ ਕੇ ਦੇਖਿਓ, ਫਿਰ ਮੈਨੂੰ ਕਮੈਂਟਾਂ ਦੇ ਵਿੱਚ ਦੱਸਿਓ ਵੀ ਭੈਣੇ ਅਸੀਂ ਇਸ ਤਰ੍ਹਾਂ Laddu ਬਣਾਏ ਸੀ, ਸਾਡੇ Laddu ਇਸ ਤਰ੍ਹਾਂ ਬਣੇ ਨੇਗੇ। ਤੇ ਮੇਰੀ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਭੈਣੇ ਵੀਡੀਓ ਨੂੰ ਸਬਸਕ੍ਰਾਈਬ ਕਰ ਲਿਆ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਵੀਡੀਓ ਨੂੰ ਸ਼ੇਅਰ ਕਰ ਦਿਆ ਕਰੋ, ਤੇ ਹਾਂ ਕਮੈਂਟ ਕਰਿਆ ਕਰੋ ਚੰਗੇ ਮਾੜੇ ਭੈਣੇ, ਜਿਸ ਤਰ੍ਹਾਂ ਤੁਹਾਨੂੰ ਲੱਗਦਾ ਉਸ ਤਰ੍ਹਾਂ ਦਾ ਕਮੈਂਟ ਕਰਿਆ ਕਰੋ, ਤੇ ਵੱਧ ਤੋਂ ਵੱਧ ਭੈਣ ਦੀ ਸਪੋਰਟ ਕਰੋ, ਤੇ ਘੰਟੀ ਦਾ ਬਟਨ ਦਬਾ ਲਓ ਭੈਣੇ, ਤੁਹਾਨੂੰ ਹਰ ਰੋਜ਼ ਨਵੀਂ ਵੀਡੀਓ ਦੀ ਨੋਟੀਫਿਕੇਸ਼ਨ ਮਿਲ ਜਾ ਕਰੇ। ਸਵੇਰ 9 ਵਜੇ ਆਪਣੀ ਵੀਡੀਓ ਆਉਂਦੀ ਹੈਗੀ, ਤੇ ਵੀਡੀਓ ਆਪਣੀ ਜਦੋਂ ਆਇਆ ਕਰੂਗੀ ਉਸ ਤਰ੍ਹਾਂ ਤੋਂ ਜਦੋਂ ਤੁਹਾਡਾ ਘੰਟੀ ਦਾ ਬਟਨ ਦਬਾਇਆ ਹੋਇਆ ਭੈਣੇ ਤੁਹਾਨੂੰ ਜਦੀ ਨੋਟੀਫਿਕੇਸ਼ਨ ਮਿਲ ਜੂਗਾ ਵੀ ਭੈਣ ਦੀ ਵੀਡੀਓ ਆ ਗਈ। ਤੇ ਤੁਸੀਂ ਜਦੋਂ ਵੀ ਟਾਈਮ ਲੱਗੇ ਦਿਨ ਦੇ ਵਿੱਚ ਤੁਸੀਂ ਉਹਦੀ ਵੀਡੀਓ ਚੈੱਕ ਕਰਕੇ ਦੇਖ ਸਕਦੇ ਹੋਗੇ। ਤੇ ਆ ਦੇਖੋ ਭੈਣੇ, ਆਪਾਂ ਤੁਹਾਨੂੰ ਤੋੜ ਕੇ ਦਿਖਾਉਣੇ ਹੈਗੇ Laddu ਆਪਣੇ, ਬਿਲਕੁਲ ਵਿਆਹਾਂ ਵਾਲੇ ਲੱਡੂਆਂ ਵਰਗੇ ਆਪਣੇ Laddu ਬਣੇ ਨੇਗੇ, ਸੇਮ ਉਸੇ ਤਰ੍ਹਾਂ ਹੀ, ਉਹੀ ਟੇਸਟ ਉਹੀ ਸਵਾਦ। ਤੇ ਉਦੋਂ ਆਪਣਾ ਭੈਣੇ ਰਿਫਾਇੰਡ ਰਫੂੰਡ ਪਾਇਆ ਹੁੰਦਾ ਵਿੱਚ, ਹੁਣ ਆਪਾਂ ਇਹਦੇ ਵਿੱਚ ਜਿਹੜਾ ਚਮਚਾ 2 ਚਮਚੇ ਪਾਏ ਨੇ ਦੇਸੀ ਘਿਓ ਦੇ ਪਾਏ ਨੇਗੇ। ਤੇ ਇਸੇ ਤਰ੍ਹਾਂ ਹੀ ਭੈਣੇ ਤੁਸੀਂ ਬਣਾਇਓ। ਚੰਗਾ ਭੈਣੇ, ਮਿਲਦੇ ਹਾਂ ਕੱਲ੍ਹ ਨੂੰ ਕਿਸੇ ਨਵੀਂ ਵੀਡੀਓ ਦੇ ਨਾਲ, ਤੇ ਤਦ ਤੱਕ ਲਈ ਭੈਣੇ ਸਤਿ ਸ੍ਰੀ ਅਕਾਲ।